ਬੇਟਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਅੰਸ਼ ਵਾਲੇ ਪ੍ਰੈਕਟਿਸ ਸੈੱਟ 1 ਦੇ ਉੱਤੇ ਬੇਟਾ ਪਹੁੰਚੇ ਹੋਏ ਹਾਂ, ਤਾਂ ਉਹਦੇ 13 ਨੰਬਰ ਸਵਾਲ ਕਰ ਉਹਦਾ 12 ਨੰਬਰ ਸਵਾਲ ਤੇ ਪਹੁੰਚੇ ਹਾਂ। ਤਾਂ ਦੇਖੋ ਧਿਆਨ ਨਾਲ ਕੀ ਕਹਿੰਦਾ ਪਿਆ 12 ਨੰਬਰ ਸਵਾਲ ਤੇ, 1 ਸਹੀ 2/3 ਜਮਾ 4 ਸਹੀ 6/7 ਦਾ ਮੁੱਲ ਪਤਾ ਕਰੋ। ਤਾਂ ਬੇਟਾ, ਇਹਦਾ ਪਹਿਲਾਂ ਆਪਾਂ ਇਹਦੇ ਆ ਸਹੀ ਬਟੇ ਭੰਨਣੇ ਹੋਣਗੇ। 3 ਏਕਮ 3 ਤੇ 2 5/3 ਜਮਾ 4 7 28 ਤੇ 6 34/7, ਠੀਕ ਹੈ। 3 ਤੇ 7 ਦਾ ਲਘੁੱਤਮ ਆ ਗਿਆ 21, 3 7 21, ਸੱਤੂ 5 35, ਸੱਤੂ ਤਿਆਂ 21 ਤੇ 34 ਤਿਆਂ, 3 ਚੌਕੇ 12, 3 ਤੀਏ 9 ਤੇ 1 10, 102। ਤਾਂ ਇਹ ਆ ਗਿਆ ਬੇਟਾ 102 ਤੇ 35, 137/21, 137/21। ਇਹਦੇ ਹੁਣ ਸਹੀ ਬਟੇ ਭੰਨ ਲਾਂਗੇ, ਤਾਂ 137 ਨੂੰ ਵਿੱਚ ਰੱਖ ਕੇ 21 ਤੇ ਭਾਗ ਕਰ ਦਾਂਗੇ ਬੇਟਾ, ਤਾਂ ਇਹ 6 ਤੇ ਜਾਊਗਾ। 21 ਛੀਕਾ 126 ਤੇ ਸੱਤਾਂ 6 ਗਏ 1, ਤਿੰਨਾਂ ਚ 2 ਗਏ 6 ਸਹੀ ਕਿੰਨਾ ਆ ਜਾਊਗਾ? 6 ਸਹੀ 11/21। ਇਹਦੇ ਆਪਾਂ ਸਹੀ ਬਟੇ ਇੱਦਾਂ ਭੰਨਾਂਗੇ ਨਾ, 6 ਸਹੀ 11/21, ਇਹਦੇ ਨਾਲ ਗੁਣਾ ਕਰਾਂਗੇ, ਆਹੀ ਰਕਮ ਬਣ ਜਾਊਗੀ। ਤਾਂ ਆ ਬੇਟਾ 2 ਨੰਬਰ ਆਨਸਰ ਆ ਜਿਹੜਾ ਇਹਦਾ ਰਾਈਟ ਆਨਸਰ ਆਊਗਾ। ਅੱਗੇ ਬੇਟਾ ਆਪਾਂ ਆ ਗਏ ਸਵਾਲ ਨੰਬਰ 13 ਦੇ ਉੱਤੇ। 0.025 ਦਾ 4/5 ਦਾ ਬੇਟਾ ਗੁਣਾ ਹੁੰਦੀ ਹੈ, ਠੀਕ ਹੈ। ਤਾਂ ਇਹਨੂੰ ਸੌਖਾ ਕਰਨ ਲਈ ਬੇਟਾ ਅਸੀਂ ਕੀ ਕਰਦੇ ਹਾਂ, 0.25 ਨੂੰ ਇਹਦਾ ਬਟਾ ਬੇਟਾ ਡੈਸੀਮਲ ਹਟਾ ਦਿੰਨੇ, ਡੈਸੀਮਲ ਦਾ ਏਕਾ, ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਹੀ ਬਿੰਦੀਆਂ, ਏਕੇ ਨਾਲ ਤਿੰਨ ਬਿੰਦੀਆਂ, ਡੈਸੀਮਲ ਦਾ ਏਕਾ ਤੇ ਆ ਤਿੰਨ। ਹੁਣ ਬੇਟਾ ਸਾਡਾ ਕੰਮ ਸੌਖਾ ਹੋ ਜਾਊਗਾ। 25/1000 ਗੁਣਾ ਦਾ ਗੁਣਾ ਹੁੰਦੀ ਹੈ ਨਾ 4/5। ਇਹ ਬੇਟਾ ਪੰਜੂ ਪੰਜਾ 25, ਇਹ ਆ ਗਿਆ ਬੇਟਾ 20/1000, ਠੀਕ ਹੈ ਬੇਟਾ। ਤਾਂ ਅਸੀਂ ਕੀ ਕਰਨਾ ਹੁਣ ਬੇਟਾ, ਇਹਨੂੰ ਖਤਮ ਨਹੀਂ ਕਰਨਾ ਹੁੰਦਾ, ਏਕੇ ਨਾਲ ਬਿੰਦੀਆਂ ਕੱਟਣੀਆਂ ਨਹੀਂ, ਫਿਰ ਔਖਾ ਹੋ ਜਾਊਗਾ, ਕਿਉਂਕਿ ਉੱਤਰ ਡੈਸੀਮਲ 'ਚ ਦਿੰਦਾ ਪਿਆ, ਅਸੀਂ ਦੇਖਣਾ ਉੱਤਰ ਕਿਵੇਂ ਦਿੰਦਾ। ਤਾਂ ਡੈਸੀਮਲ 1 2 3, ਤਿੰਨ ਹੱਥ ਐ ਨੂੰ ਚਲਾ ਜਾਊਗਾ। ਤਾਂ ਅਸੀਂ ਬੇਟਾ 20 ਲਿਖ ਕੇ ਡੈਸੀਮਲ 1 2 ਤੇ ਤੀਜੀ ਲੱਗ ਜੂਗੀ 0, ਇੱਥੇ ਦਸ਼ਮਲਵ ਲਾ ਦਾਂਗੇ ਤੇ ਆ 0 ਦੇ ਖੱਬੇ ਹੱਥ ਦਸ਼ਮਲਵ ਆਉਂਦਾ 0.02 ਉੱਤਰ ਆ ਜਾਊਗਾ। ਆ 0 ਦਾ ਬੇਟਾ ਕੋਈ ਮੁੱਲ ਨਹੀਂ ਹੁੰਦਾ ਡੈਸੀਮਲ ਦੇ ਸੱਜੇ ਹੱਥ ਦਾ। ਤਾਂ ਆ 3 ਨੰਬਰ ਆਲਟਰਨੇਟਿਵ ਹੈ ਜਿਹੜਾ ਐਜ਼ ਏ ਰਾਈਟ ਆਨਸਰ ਅਸੀਂ ਉੱਤਰ ਦੇ ਦੇਵਾਂਗੇ। ਅੱਗੇ ਬੇਟਾ ਆਪਾਂ ਪਹੁੰਚ ਗਏ ਇਹਦੇ ਹੀ ਸਵਾਲ ਨੰਬਰ 14 ਦੇ ਉੱਤੇ। ਕਹਿੰਦਾ 1 ਘੰਟੇ ਦਾ 3/2 ਬਰਾਬਰ ਹੋਵੇਗਾ। ਤਾਂ ਬੇਟਾ ਉੱਤਰ ਮਿੰਟਾਂ ਦੇ ਵਿੱਚ ਹੈ। 1 ਘੰਟੇ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਮਿੰਟ ਹੁੰਦੇ ਆ? 60 ਗੁਣਾ ਦਾ ਗੁਣਾ ਹੁੰਦੀ ਹੈ 3/2। ਤਾਂ ਆ ਬੇਟਾ ਆਪਾਂ ਕੱਟ ਦਵਾਂਗੇ, 2 ਆ ਬਟਾ 1 ਲਾ ਲਿਓ, ਸੌਖਾ ਰਹੂਗਾ ਤੁਹਾਨੂੰ। 2 ਤੀਏ 6, 0 ਦੀ 0, 30 ਤਿਆਂ 90, ਤਾਂ ਬਰਾਬਰ ਏ 90 ਮਿੰਟ ਉੱਤਰ ਆ ਗਿਆ। ਆ 2 ਨੰਬਰ ਤੇ 90 ਮਿੰਟ ਉੱਤਰ ਦਿੰਦਾ ਪਿਆ ਆ। ਠੀਕ ਹੈ ਬੇਟਾ, ਅੱਗੇ ਆ ਗਏ ਇਹਦੇ ਸਵਾਲ ਨੰਬਰ 15 ਦੇ ਉੱਤੇ। ਬੇਟਾ ਆਪਾਂ ਰਕਮ ਨਹੀਂ ਲਿਖਦੇ, ਇੱਥੇ ਸੌਖਾ ਕੱਟ ਲਵਾਂਗੇ, ਉੱਪਰ ਥੱਲੇ ਰਕਮਾਂ ਕੱਟੀਆਂ ਜਾਂਦੀਆਂ। ਤਾਂ 7 ਏਕਮ 7, ਸੱਤੂ ਤਿਆਂ 21, ਤਾਂ ਆ ਬੇਟਾ 24 ਏਕਮ 24, 24 ਦੂਣਾ 48, ਤਾਂ ਆ ਬੇਟਾ ਆਜੂ 3 ਏਕਮ 3, 3 ਪੰਜੇ 15। ਠੀਕ ਹੈ, ਤਾਂ ਇਹ ਬੇਟਾ ਆ 2 ਏਕਮ 2, 2 ਚੌਕੇ 8, ਉੱਪਰ ਥੱਲੇ ਜਿਹੜੀਆਂ ਰਕਮਾਂ ਕੱਟੀਆਂ ਜਾਂਦੀਆਂ ਕੱਟੀਆਂ ਗਈਆਂ। ਇਹ ਬਣ ਗਿਆ ਬੇਟਾ 4/5। ਤਾਂ 4/5 ਆ 4 ਨੰਬਰ ਤੇ ਉੱਤਰ ਦਿੰਦਾ ਪਿਆ 4/5, ਕਿਉਂਕਿ 4 ਏਕਮ 4 ਇਹ ਗੁਣਾ ਹੀ ਹੋ ਜਾਣਾ ਨਾ ਸਾਰਾ। ਤਾਂ 1 ਗੁਣਾ 1 ਗੁਣਾ 5 5, ਤਾਂ 4/5 ਸਾਡਾ ਉੱਤਰ ਆ ਗਿਆ। ਠੀਕ ਹੈ, ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 15। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।